ਜੇ ਕਿਸੇ ਕੁੜੀ ਦਾ ਲੇਟ ਮੇਸੇਜ ਆਵੇ ਤਾਂ ਇਹ ਨਾ ਸਮਝੋ ਕੁੜੀ ਆਕੜ ਕਰਦੀ ਆ, ਕੀ ਪਤਾ ਕੁੜੀ ਭਾਂਡੇ ਮਾਂਜਦੀ ਹੋਵੇ। ਇੱਕ ਤਾਂ ਇਹ ਟੀ ਵੀ ਮਸ਼ਹੂਰੀ ਵਾਲੇ ਨਹੀਂ ਜੀਣ ਦਿੰਦੇ, ਜਦੋਂ ਰੋਟੀ ਖਾਣ ਬੈਠੇ ਹੋਈਏ ਉਦੋਂ ਹੀ ਪਲੈਸ ਦੀ ਮਸ਼ਹੂਰੀ ਦਿਖਾ ਦਿੰਦੇ। ਪਹਿਲਾਂ ਵੱਡਿਆਂ ਦੇ ਵਿਆਹ ਹੁੰਦੇ ਸੀ ਅਤੇ ਅੱਜ ਕੱਲ੍ਹ ਛੋਟਿਆਂ ਦੇ ਵਿਆਹ ਹੋ ਰਹੇ ਆ। ਹੁਣ ਠੰਡ ਆ ਗਈ ਆ, ਜ਼ੁਕਾਮ ਕਰਕੇ ਨੱਕ ਵਾਲਾ ਸਕੂਟਰ ਚੱਲਦਾ ਹੀ ਰਹਿਣਾ। ਨੈੱਟ ਖਤਮ ਹੋਣ ਤੋਂ ਬਾਅਦ ਪਤਾ ਲੱਗਦਾ ਗੈਲਰੀ ਵਿੱਚ ਕਿਹੜੀ ਫੋਟੋ ਕੰਮ ਦੀ ਅਤੇ ਕਿਹੜੀ ਨਹੀਂ। ਲੱਗਦਾ ਅਸੀਂ ਤਾਂ ਲੋਕਾਂ ਦੇ ਵਿਆਹ ਦੇ ਨਜ਼ਾਰੇ ਲੈਣ ਆਏ ਆਂ, ਆਪਣੇ ਨਹੀਂ ਹੁੰਦੇ ਵਿਆਹ ਵਿਆਹ। ਕੁੜੀਆਂ ਦੇ ਘਰਦਿਆਂ ਨੂੰ ਬੇਨਤੀ, ਕੁੜੀਆਂ ਬਚਾਓ, ਕੁੜੀਆਂ ਪੜ੍ਹਾਓ, ਪਹਿਲਾਂ ਇਹਨਾਂ ਨੂੰ ਸਕੂਟਰੀ ਚਲਾਉਣਾ ਸਿਖਾਓ, ਠੋਕਤਾ ਯਾਰ। ਨਵਾਂ ਨਵਾਂ ਵਿਆਹ, ਪਤੀ: ਮੇਰਾ ਸੈਂਟ ਕਿੱਥੇ ਆ? ਪਤਨੀ: ਹੁਣ ਤੁਸੀਂ ਮੇਰਾ ਨਹੀਂ ਆਪਣਾ ਕਿਹਾ ਕਰੋ। ਪਤੀ: ਅੱਛਾ ਜੀ, ਹੁਣ ਇਹ ਦੱਸੋ ਆਪਣਾ ਕੱਛਾ ਕਿੱਥੇ ਆ?